ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਲਓ ਜੀ, ਆਪਾਂ ਥੋੜੀ ਥੋੜੀ ਕਰ ਲਈ ਹੈਗੀ ਹੈ ਕਰਵਾ ਚੌਥ ਦੀ ਤਿਆਰੀ, ਮਤਲਬ ਛੋਟੇ ਛੋਟੇ ਬਜਟ ਦੇ ਨਾਲ, ਹਨਾ, ਥੋੜਾ ਥੋੜਾ ਸਮਾਨ ਲੈ ਕੇ, ਜ਼ਿਆਦਾ ਆਪਾਂ ਚਾਮ ਧਾਮ ਨਹੀਂ ਕਰਦੇ ਹੈਗੇ, ਹਨਾ। ਤੇ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਮਹਿੰਦੀ ਲਵਾ ਲਈ ਹੈਗੀ ਹੈ। ਇਸ ਤੋਂ ਪਹਿਲਾਂ ਮੈਂ ਸਮਾਨ ਲੈ ਲਿਆ ਹੈਗਾ, ਹਨਾ। ਜੋ ਜੋ ਸਮਾਨ ਲਿੱਤਾ ਹੈਗਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕੁਛ ਕੁ ਸਮਾਨ ਆਪਣੇ ਕੋਲੇ ਪੁਰਾਣਾ ਹੁੰਦਾ ਹੈਗਾ, ਪਰ ਆਪਾਂ ਬਹੁਤਾ ਮਤਲਬ ਚਾਰ ਪੰਜ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਆਪਾਂ ਅਲੱਗ ਯੂਜ਼ ਕਰ ਲੈਣੇ ਹੈਗੇ ਆ, ਹਨਾ, ਵੀ ਸਾਲ ਬਾਅਦ ਚਲੋ ਤਿਉਹਾਰ ਆਉਂਦਾ ਹੈ ਨਾ, ਆਪਾਂ ਕਰ ਲੈਣੇ ਹੈਗੇ ਆ। ਤੇ ਚਲੋ ਕਈ ਲੋਕ ਕਹਿ ਦਿੰਦੇ ਆ ਵੀ ਵਹਿਮ ਹੈ, ਹਨਾ, ਜਿਵੇਂ ਵੀ ਕਿਵੇਂ ਹੈਗਾ, ਹਨਾ, ਚਲੋ ਜੁੜਿਆ ਪਰੰਪਰਾ ਬਣੀ ਹੋਈ ਹੈਗੀ ਆ, ਹਨਾ, ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਇਹਨੂੰ ਕੰਟੀਨਿਊ ਕੀਤਾ ਹੋਇਆ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ ਆ ਮੈਂਨੇ ਕੀ ਕੀ ਪਰਚੇਜ਼ ਕੀਤਾ ਹੈਗਾ, ਕੀ ਕੀ ਲਿਆ ਹੈਗਾ। ਸ਼ੁਰੂ ਤੋਂ ਹੀ ਮਤਲਬ ਸਾਰੇ ਰੱਖਦੇ ਹੈਗੇ ਆ, ਹਨਾ। ਤੇ ਮੈਰਿਜ ਤੋਂ ਪਹਿਲਾਂ ਕਰਵਾ ਚੌਥ ਹੁੰਦਾ ਉਦੋਂ, ਹਨਾ, ਜ਼ਿਆਦਾ ਥੋੜਾ ਜਿਹਾ ਹੋ ਜਾਂਦਾ ਹੈਗਾ, ਸੰਧਾਰਾ ਵਗੈਰਾ ਦੇ ਕੇ ਆਉਣਾ ਹੁੰਦਾ। ਤੇ ਉਹ ਮੋਸਟਲੀ ਪੇਕੇ ਰੱਖਦੇ ਹੈਗੇ ਆ, ਪੇਕੇ ਰੱਖਦੀਆਂ ਸੀ ਤੇ ਉੱਥੇ ਜਾ ਕੇ ਦੇਣਾ ਹੁੰਦਾ ਹੈਗਾ, ਹਨਾ। ਸੰਧਾਰਾ ਸਹੁਰੇ ਦੇਣ ਜਾਂਦੇ ਹੈਗੇ ਆ ਤੇ ਕੋਈ ਚੀਜ਼ ਲੈ ਕੇ ਜਾਂਦੇ ਆ, ਜਿਵੇਂ ਕੱਪੜੇ ਦੋ ਸੂਟ ਹੋ ਗਏ, ਹਨਾ, ਤੇ ਗੋਲਡ ਵਗੈਰਾ ਵੀ ਲੈ ਕੇ ਜਾਂਦੇ ਹੈਗੇ। ਮੈਨੂੰ ਪਹਿਲੀ ਵਾਰੀ ਗੋਲਡ ਵਗੈਰਾ ਦਿੱਤੇ ਸੀ, ਈਅਰਿੰਗਸ ਮਤਲਬ ਦਿੱਤੇ ਸੀ, ਹਨਾ, ਕੰਨਾਂ ਵਾਲੇ, ਤੇ ਸੈੱਟ ਹੀ ਬਣਵਾਇਆ ਹੋਇਆ ਸੀਗਾ ਮੇਰੇ ਸੌਣ ਤੇ, ਮੈਨੂੰ ਲੱਗਦਾ ਵੀ ਮੇਰੇ ਦਿੱਤੇ ਸੀਗੇ ਕੰਨਾਂ ਵਾਲੇ। ਤੇ ਇਸ ਤੋਂ ਬਾਅਦ ਚੇਨ ਤੇ ਜਿਹੜਾ ਲੋਕਟ ਸੀਗਾ, ਹਨਾ, ਤੇ ਉਹ ਮੈਨੂੰ ਬਾਅਦ ਚੋਂ ਦੇ ਕੇ ਆਏ ਸੀਗੇ ਮੰਮੀ ਹਰੇ, ਹਨਾ, ਕਰਵਾ ਚੌਥ ਤੇ। ਪਹਿਲੀ ਵਾਰ ਥੋੜਾ ਜਿਹਾ ਹੋ ਜਾਂਦਾ ਹੈਗਾ, ਹਨਾ, ਉਹ ਦੋਨੇ ਪਾਸਿਆਂ ਤੋਂ ਸਾਡੇ ਮਤਲਬ ਥੋੜਾ ਖਰਚਾ ਹੁੰਦਾ ਹੈਗਾ। ਬਾਕੀ ਤਾਂ ਸਿੰਪਲ ਹੁੰਦੇ ਹੈਗੇ ਵੀ ਜਿੰਨਾ ਵੀ ਆਪਾਂ ਮਰਜ਼ੀ ਆਪਣੀ, ਹਨਾ, ਵੀ ਕਰਨਾ ਨਾ ਕਰਨਾ। ਤੇ ਪਹਿਲੀ ਵਾਰ ਦੇ ਵਿੱਚ ਉਧਰੋਂ ਹੋ ਜਾਂਦਾ ਪੇਕਿਆਂ ਦਾ ਵੀ, ਜਿਵੇਂ ਕੱਪੜੇ ਲੀੜੇ ਵੀ ਹੋ ਜਾਂਦੇ ਆ, ਹਨਾ, ਸਾਰਿਆਂ ਨੂੰ ਦੇਣੇ ਹੁੰਦੇ, ਜਿਵੇਂ ਮੇਰੀ ਜਠਾਣੀ ਨੂੰ, ਨਣਦ ਨੂੰ, ਸੱਸ ਨੂੰ ਉਹ ਹੋ ਜਾਂਦੇ ਆ, ਤੇ ਗੋਲਡ ਉਹ ਵੀ ਦੇ ਸਕਦੇ ਹੈਗੇ, ਪਰ ਕੰਪਲਸ਼ਨ ਨਹੀਂ ਹੁੰਦੀ ਵੀ ਸਹੁਰੇ ਤਾਂ ਚਲੋ ਦੇ ਹੀ ਦਿੰਦੇ ਹੈਗੇ, ਕਿਉਂਕਿ ਉਹ ਤਾਂ ਘਰ ਦਾ ਘਰ ਹੀ ਰਹਿ ਜਾਣਾ, ਹਨਾ, ਚੀਜ਼ ਬਣ ਜਾਂਦੀ ਹੈਗੀ ਆ ਬਹਾਨੇ ਦੇ ਨਾਲ। ਤੇ ਬਾਕੀ ਮੱਠੀਆਂ ਹੋ ਜਾਂਦੀਆਂ ਹੈਗੀਆਂ, ਕਈ ਵਾਰੀ ਤਾਂ ਬਣਾ ਕੇ ਦੇ ਦਿੰਦੇ ਹੈਗੇ, ਕਈ ਵਾਰੀ ਹੁਣ ਤਾਂ ਮੱਠੇ ਹੀ ਲੈ ਲੈਂਦੇ ਵੀ ਉਹ ਸਾਰੇ ਸ਼ਰੀਕੇ ਚ ਵੰਡਣੇ ਹੁੰਦੇ ਆ। ਬਾਲਟੀ ਹੁੰਦੀ ਹੈ ਇੱਕ ਤੇ ਗਲਾਸ ਹੁੰਦੇ ਹੈਗੇ ਇੱਕ ਦਰਜਨ ਦੇ ਨੇੜੇ ਤੇੜੇ, ਤੇ ਉਹ ਚਾਵਲਾਂ ਨਾਲ ਭਰੀ ਹੁੰਦੀ ਹੈਗੀ, ਅਨਾਜ ਨਾਲ ਭਰ ਕੇ ਦੇਣੀ ਹੁੰਦੀ ਹੈ, ਹਨਾ। ਇਹ ਇਹ ਚੀਜ਼ਾਂ ਹੁੰਦੀਆਂ ਹੈਗੀਆਂ ਸਾਡੇ ਪਹਿਲੇ ਕਰਵਾ ਚੌਥ ਤੇ। ਤੇ ਇਸ ਤੋਂ ਬਾਅਦ ਹੁੰਦਾ ਸੈਕਿੰਡ ਵਾਲਾ, ਸੌਰੀ ਰੱਖਿਆ ਹੁੰਦਾ, ਸੌਰੀ ਜਾ ਕੇ ਉਦੋਂ ਬਸ ਸੈਕਿੰਡ ਵਾਲੇ ਤਾਂ ਥੋੜਾ ਬਹੁਤਾ ਹੀ ਹੁੰਦਾ ਹੈਗਾ, ਕੋਈ ਉਧਰੋਂ ਸੰਧਾਰਾ ਜਿਵੇਂ ਚੂੜੀਆਂ ਵਗੈਰਾ ਹੁੰਦੀਆਂ ਤੇ ਮੱਠੇ ਵਗੈਰਾ ਹੁੰਦੇ ਹੈਗੇ ਆ, ਤੇ ਇੰਨਾ ਹੀ ਹੁੰਦਾ।
ਲਓ ਜੀ, ਨਾਲ ਨਾਲ ਮੈਂ ਦਿਖਾਉਣੀ ਹੈਗੀ ਆ ਤੁਹਾਨੂੰ ਤੇ ਨਾਲ ਨਾਲ ਦਿਖਾਉਣੀ ਆਪਣੇ ਹਸਬੈਂਡ ਨੂੰ, ਹਨਾ। ਇਹਨਾਂ ਨੇ ਵੀ ਦੇਖਿਆ ਨਹੀਂ ਸੀਗਾ ਵੈਸੇ ਸਮਾਨ ਤਾਂ ਇਹ ਵਾਲਾ ਮੈਂ ਕੱਲ੍ਹ ਹੀ ਲਿਆਈ ਸੀਗੀ, ਕਿਉਂਕਿ ਉਹਦਾ ਤਾਂ ਮੈਸੇਜ ਬਹੁਤ ਟਾਈਮ ਦਾ ਆਈ ਜਾਂਦਾ ਸੀ। ਜਿਹੜੀ ਸ਼ੋਪ ਤੋਂ ਅਸੀਂ ਲੈਂਦੇ ਹਾਂ, ਉਹ ਬਿਊਟੀਸ਼ਨ ਵਾਲੀ ਹੋਈ ਹੈ, ਹਨਾ, ਸਾਡੇ, ਤੇ ਉਹੀ ਸੇਲ ਕਰਦੀ ਹੈ ਸਾਰਾ ਸਮਾਨ, ਹਨਾ।
ਤੇ ਇਹ ਮੈਂ ਲਿੱਤਾ ਹੈਗਾ ਬੈਂਗਲ ਸੈੱਟ। ਬੈਂਗਲ ਦਾ ਸੈੱਟ ਉਹਨਾਂ ਨੇ ਬਣਾਇਆ ਹੈਗਾ, ਵੈਸੇ ਤਾਂ ਬਹੁਤ ਸੋਹਣਾ ਲੱਗਦਾ ਹੈਗਾ ਹਨਾ। ਤੇ ਮੋਰ ਪੰਖੀਆ ਮੇਰਾ ਸੂਟ ਹੈ ਜਿਹੜਾ ਮੈਂ ਕੱਲ੍ਹ ਨੂੰ ਵੀਅਰ ਕਰਨਾ ਹੈਗਾ ਹਨਾ। ਤੇ ਉਹਦੇ ਵਿੱਚ ਕੀ ਹੈਗਾ ਵੀ ਸਟੋਨ ਵਾਲੀਆਂ ਬੈਂਗਲਸ ਸੀਗੀਆਂ ਤੇ ਵਿੱਚ ਇਹਨੇ ਗੋਲਡਨ ਬੈਂਗਲਸ ਪਾਈਆਂ, ਥੋੜ੍ਹੀਆਂ ਮੋਟੇ ਕੜੇ ਟਾਈਪ ਹਨਾ। ਤੇ ਦੋਨੋਂ ਹੈਂਡ ਦੀਆਂ ਮੇ ਬੀ ਉਹਨੇ ਫੋਰਟੀ ਫੋਰਟੀ ਜਿਵੇਂ ਉਹ ਸੌਰੀ ਟਵੈਂਟੀ ਫੋਰ ਟਵੈਂਟੀ ਫੋਰ ਹੁੰਦੀਆਂ ਮੇਰੇ ਖਿਆਲ 'ਚ ਹਨਾ, ਪਤਾ ਨਹੀਂ ਇੰਨੀਆਂ ਸਾਰੀਆਂ ਮੈਂ ਕਾਊਂਟ ਤਾਂ ਕੀਤੀਆਂ ਨਹੀਂ। ਤੇ ਉਹ ਦਿੱਤੀਆਂ ਤੇ ਪੰਜ ਸੌ ਦਾ ਸੈੱਟ ਬਣਾਇਆ ਹਨਾ। ਦੇਖੋ ਚੂੜੀਆਂ ਚਾੜੀਆਂ ਕਿੰਨੀਆਂ ਮਹਿੰਗੀਆਂ ਹੋ ਗਈਆਂ। ਤੇ ਆਹ ਜੋ ਮੈਂ ਹੁਣ ਤੁਹਾਨੂੰ ਦਿਖਾਉਂਦੀ ਸੀ ਪਿੰਕ, ਇਹ ਨਾ ਬੀਡਸ ਵੀ ਜਿਵੇਂ ਅੱਜ ਕੱਲ੍ਹ ਫੇਰ ਟ੍ਰੈਂਡ ਚੱਲਿਆ ਬੀਡਸ ਦਾ ਹਨਾ, ਵੱਡੇ ਵੀ ਲਾ ਸਕਦੇ ਆ, ਛੋਟੇ ਵੀ ਲਗਾ ਸਕਦੇ ਹੈਗੇ ਆ। ਤੇ ਇਹ ਮੈਂ ਲੈ ਕੇ ਆਈ ਸੀਗੀ ਬਿੰਦੀਆਂ ਸਟੋਨ ਵਾਲੀਆਂ। ਵੈਸੇ ਮੈਂ ਸਟੋਨ ਵਾਲੀਆਂ ਬਹੁਤ ਘੱਟ ਲਾਉਂਦੀ ਹਾਂ, ਮੇਰੇ ਕੋਲ ਕਾਫੀ ਪੱਤੇ ਪਏ ਹੈਗੇ ਆ, ਪਰ ਉਹ ਸਾਰੇ ਕਹਿਣ ਲੱਗ ਜਾਂਦੇ ਉੱਥੇ ਹੁੰਦੇ ਆ ਹਨਾ ਵੀ ਦਿਨ ਤਿਉਹਾਰ 'ਤੇ ਸਟੋਨ ਵਾਲੀ ਬਿੰਦੀ ਲਾਓ ਸੂਟ ਦੇ ਨਾਲ, ਹੈਵੀ ਸੂਟ ਨਾਲ ਹਨਾ, ਪਰ ਮੈਂ ਵੈਲਵਟ ਵਾਲੀ ਹੀ ਲਾਉਂਦੀ ਹੁੰਦੀ ਆ। ਇਹ ਦੇਖੋ, ਇਹ ਮੇਰਾ ਕੌਂਬ ਹੈ ਨਾ ਘਰ ਵਾਲਾ, ਪਤਾ ਨਹੀਂ ਕਿੱਧਰ ਗੁੰਮ ਹੋ ਗਿਆ, ਪਤਾ ਨਹੀਂ ਬੈੱਡ ਦੇ ਨੀਚੇ ਕਿਤੇ ਬੁੜਕ ਗਿਆ ਹਨਾ, ਚਲਾ ਗਿਆ ਹੈਗਾ। ਉਹ ਮੈਨੂੰ ਲੱਭ ਹੀ ਨਹੀਂ ਰਿਹਾ, ਪਤਾ ਨਹੀਂ ਡਰੈਸਿੰਗ ਟੇਬਲ ਦੇ ਪਿੱਛੇ ਚਲਾ ਗਿਆ ਹੈਗਾ। ਤੇ ਇਹ ਮੈਂ ਲੈਂਦੀ ਹੁੰਦੀ ਵਿਰਲਾ ਜਿਹਾ ਹੋਵੇ ਜਿਹੜਾ ਕੌਮ ਹਨਾ। ਵੈਸੇ ਤਾਂ ਕੌਮ ਬਹੁਤ ਪਏ ਸੀ ਬਲੈਕ, ਮੰਮੀ ਲੈ ਕੇ ਆਉਂਦੇ ਹੁੰਦੇ ਆ ਹਨਾ, ਤੇ ਉਹ ਮੈਂ ਯੂਜ਼ ਨਹੀਂ ਕਰਦੀ। ਇਹ ਹੈਗਾ ਲਿਪਸਟਿਕ, ਸੰਧੂਰ, ਨੇਲ ਪੇਂਟ ਤੇ ਇੱਕ ਮਹਿੰਦੀ। ਇਹ ਆਪਾਂ ਲੈਣੇ ਹੈਗੇ ਅਲੱਗ ਚੀਜ਼ਾਂ ਥੋੜ੍ਹੀਆਂ ਜਿਹੀਆਂ। ਇਸ ਵਾਰੀ ਮੈਂ ਲੈ ਕੇ ਆਈ ਕੰਪੈਕਟ, ਇਹ ਹੈਗਾ ਪਰਫੈਕਟ ਦਾ। ਦੋ ਸ਼ੇਡ ਹੈ ਇਹਦੇ ਵਿੱਚ ਹਨਾ, ਇੱਕ ਲਾਈਟ ਹੁੰਦਾ ਤੇ ਇੱਕ ਥੋੜ੍ਹਾ ਜਿਹਾ ਬਰਾਊਨਿਸ਼ ਹੁੰਦਾ ਹਨਾ। ਇਹਦੇ ਵਿੱਚ ਦੋ ਸ਼ੇਡ ਸੀਗੇ ਤੇ ਇਹ ਵੀ ਮੈਨੂੰ ਲੱਗਦਾ ਤਿੰਨ ਸੌ ਦੇ ਨੀਅਰ ਅਬਾਊਟ ਲਾਇਆ। ਇਹ ਸੀਗੀਆਂ ਨਾ ਸੂਈਆਂ ਪਿੱਛੇ ਲੱਗੀਆਂ ਹੈਗੀਆਂ, ਇਹ ਬੋ ਵਾਲੇ ਆਏ ਆ ਬੜੇ ਸੋਹਣੇ ਹਨਾ ਉੱਪਰ ਲਾਉਣ ਵਾਸਤੇ। ਤੇ ਇਹ ਮੈਂ ਦੋ ਤਿੰਨ ਹੀ ਲੈ ਲਏ ਸੀਗੇ, ਇੱਕ ਤਾਂ ਮੇਰਾ ਸੂਟ ਨਾਲ ਮੈਚ ਕਰਦਾ ਹਨਾ, ਇੱਕ ਸਕਿਨ ਕਲਰ ਦਾ ਮੈਨੂੰ ਲੱਗਿਆ ਵੀ ਮੈਂ ਇੱਕ ਹੋਰ ਲੈ ਲਾਂ। ਤੇ ਆਹ ਮੇਰੀ ਨਣਦ ਵਾਸਤੇ ਲਿੱਤਾ ਮੰਮੀ ਨੇ, ਸ਼ਾਇਦ ਮੰਮੀ ਨੇ ਕਾਫੀ ਤਿੰਨ ਚਾਰ ਹੋਰ ਵੀ ਪਵਾਏ ਸੀਗੇ ਹਨਾ। ਤੇ ਇਹ ਸਾਡੀ ਦੋਹਤੀ ਵਾਸਤੇ, ਨਣਦ ਦੀ ਕੁੜੀ ਵਾਸਤੇ, ਮਤਲਬ ਬੇਟੀ ਆ ਸਾਡੀ ਹਨਾ, ਤੇ ਉਹਦੇ ਵਾਸਤੇ ਆ। ਤੇ ਇਹ ਸੰਧੂਰ ਲਿਕੁਇਡ ਲਿੱਤਾ ਮੈਂ ਹਨਾ, ਮੈਂ ਰੈੱਡ ਨੂੰ ਸੰਧੂਰ ਲਗਾਉਂਦੀ ਆ, ਵੈਸੇ ਤਾਂ ਮਹਿਰੂਨ ਵੀ ਸੀਗੇ ਉੱਥੇ। ਤੇ ਇੱਕ ਨੇਲ ਪੇਂਟ ਮੰਮੀ ਨੇ ਲਿੱਤੀ ਆ ਹਨਾ, ਮੰਮੀ ਲਾਈਟ ਸ਼ੇਡ ਵਾਲੀ ਲਾਉਂਦੇ ਹੈਗੇ ਆ ਹਨਾ। ਤੇ ਇਹ ਮੈਨੂੰ ਬੜਾ ਸੋਹਣਾ ਲੱਗਾ ਮਜੰਟਾ ਬੋ ਵਾਲਾ। ਇਹ ਮੰਮੀ ਕਹਿੰਦੀ ਚੱਲ ਆਪਦੀ ਭਤੀਜੀ ਵਾਸਤੇ ਲੈ ਲੈ, ਕੇਜ਼ੀ ਵਾਲੀ ਲੈ ਲਿਆ ਸੀਗਾ ਮੈਂ ਹਨਾ, ਮਜੰਟਾ ਵਾਲਾ। ਆ ਵੇਖੋ ਕਿੰਨਾ ਪਿਆਰਾ ਲੱਗ ਰਿਹਾ ਹਨਾ, ਮੈਂ ਲਾ ਲਾ ਕੇ ਦੇਖੀ ਜਾ ਰਹੀ ਸੀ। ਪਤਾ ਨਹੀਂ ਮੈਨੂੰ ਵੀ ਇਹ ਨਾ ਇਹ ਬੱਚਿਆਂ ਵਾਲੀਆਂ ਚੀਜ਼ਾਂ ਜਿਹਨੇ ਫੁੱਲ ਫਲੂਟੇ ਜਿਹੀਆਂ ਸੋਹਣੀਆਂ ਲੱਗਦੀਆਂ ਹੈਗੀਆਂ। ਖੈਰ ਕਦੇ ਲਾਈਆਂ ਤਾਂ ਹੈ ਨਹੀਂ ਤੇ ਪਰ ਉਹ ਖਰੀਦ ਖਰੂਦ ਕੇ ਰੱਖ ਲਈਦੀਆਂ ਹੈਗੀਆਂ ਹਨਾ। ਤੇ ਇਹ ਜਿਹੜੇ ਬੀਡਸ ਆ ਨਾ, ਮੈਨੂੰ ਕਿੰਨੇ ਦਿਨਾਂ ਦੀ ਮੈਂ ਦੇਖ ਰਹੀ ਸੀਗੀ, ਮੈਂ ਵੀਡੀਓ ਵੀ ਦੇਖ ਰਹੀ ਸੀ ਕਈ ਹਨਾ, ਬੀਡਸ ਦੇ ਨਾਲ ਨਾ ਹੇਅਰ ਸਟਾਈਲ ਬਣਾਉਂਦੀਆਂ ਹੈਗੀਆਂ। ਇਹ ਪਹਿਲਾਂ ਚੱਲੇ ਸੀਗੇ ਜਦੋਂ ਅਸੀਂ ਮੈਂ ਪਲੱਸ ਟੂ ਵਿੱਚ ਸੀ, ਮੈਨੂੰ ਯਾਦ ਆ ਹਨਾ, ਉਦੋਂ ਬੜਾ ਟ੍ਰੈਂਡ ਹੁੰਦਾ ਸੀ ਬੀਡਸ ਲਗਾਉਣ ਦਾ ਹਨਾ। ਉਹ ਦੰਦੇ ਜਿਹੇ ਵਿੱਚ ਹੁੰਦੇ ਸੀ, ਗੋਲ ਗੋਲ ਬੀਡਸ ਹੁੰਦੇ ਸੀ। ਹੁਣ ਤਾਂ ਜਿਵੇਂ ਬਟਰਫਲਾਈ ਵਾਲੇ ਬਣੇ ਆ ਹਨਾ, ਉਹ ਚੁੰਡੀਆਂ ਜਿਹੇ ਵਾਂਗੂ ਬਣ ਜਾਂਦੇ ਆ ਕਲੱਚਰ ਟਾਈਪ, ਤੇ ਉਦੋਂ ਹੁੰਦੇ ਸੀਗੇ ਬੜੇ ਸੋਹਣੇ ਹੁੰਦੇ ਸੀਗੇ ਉਹ, ਤੇ ਉਦੋਂ ਵੀ ਅਸੀਂ ਖਰੀਦਦੇ ਸੀਗੇ। ਤੇ ਹੁਣ ਮੈਨੂੰ ਉਹ ਬੜੇ ਵਧੀਆ ਲੱਗੇ ਹਨਾ। ਇੱਥੇ ਨਾ ਮੈਂ ਇੱਕ ਸਾਈਡ ਤੋਂ ਮੈਂ ਕਿਹਾ ਚੱਲ ਕੰਮ ਹੋ ਜਾਊਗਾ ਤੇ ਮਹਿੰਦੀ ਭੂਰੂ ਨਾਲ ਮੈਂ ਗਲਵਜ਼ ਪਾ ਲਿਆ ਸੀ ਹਨਾ।
ਅੱਧੀ ਕੁ ਸੁੱਕ ਗਈ ਆ ਮਹਿੰਦੀ। ਮੈਂ ਲਵਾਈ ਸੀਗੀ ਢਾਈ ਵਜੇ ਗਈ ਸੀਗੀ ਹਨਾ, ਤੇ ਫਿਰ ਵੀ ਚਾਰ ਸਾਢੇ ਚਾਰ ਆਰਾਮ ਨਾਲ ਵੱਜ ਗਏ, ਪੌਣੇ ਪੰਜ ਤੱਕ ਹਨਾ। ਸਲੋ ਲਾਈ ਹੈ, ਲਾਈ ਤਾਂ ਕਾਫੀ ਅੱਛੀ ਹੈ। ਇਹਦੇ ਵਿੱਚ ਹੀ ਨਾ ਭੁੱਲੀ ਜਾਂਦੀ, ਕਈ ਮੈਨੂੰ ਕੰਮ ਕਰਨੇ ਪੈਂਦੇ ਆ ਹਨਾ, ਤੇ ਰਿਹਾ ਨਹੀਂ ਜਾਂਦਾ ਹਨਾ, ਕੰਮ ਇੰਨੇ ਆ ਥੋੜੇ ਬਹੁਤੇ। ਤੇ ਕਹਿੰਦੇ ਹੁੰਦੇ ਹਨਾ ਵੀ ਪਾਣੀ ਨਹੀਂ ਲਾਉਣਾ, ਪਰ ਕਿੱਥੇ ਹਨਾ, ਸ਼ਾਮ ਨੂੰ ਫਿਰ ਕੰਮ ਕਰਨੇ ਪੈਂਦੇ। ਹਾਲਾਂਕਿ ਮੈਂ ਬਹੁਤ ਕੰਮ ਨਿਬੇੜ ਗਈ ਸੀ ਭੱਜ ਭੱਜ ਕੇ, ਜਿਵੇਂ ਮੈਂ ਆਟਾ ਉਟਾ ਗੁੰਨ ਗਈ ਸੀ, ਜਿਹੜੇ ਪਹਿਲਾਂ ਵਾਲੇ ਕੰਮ ਸੀ, ਫਰੂਟ ਕੱਟ ਗਈ ਸੀ, ਸਪਰਾਊਟਸ ਇਹਨਾਂ ਦਾ ਬਣਾ ਗਈ ਸੀਗੀ ਹਨਾ। ਤੇ ਕੱਲ ਵਾਸਤੇ ਆਪਣੇ ਕੋਲੇ ਆਉਂਦੀਆਂ ਹੈਗੀਆਂ ਪੈਕਿੰਗ, ਇਹਦੇ ਵਿੱਚ ਹੈਗੇ ਚਿੱਪੜ, ਫਲੀਆਂ, ਦੋ ਦੋ ਚੀਜ਼ਾਂ ਹੀ ਆ ਹਨਾ। ਦੋ ਪੈਕਿੰਗਾਂ ਮੰਮੀ ਨੇ ਲੈ ਲਈਆਂ ਸੀਗੀਆਂ। ਪਹਿਲਾਂ ਆਪਾਂ ਲੱਭ ਲੱਭ ਕੇ ਲਿਆਉਂਦੇ ਹੁੰਦੇ ਸੀ ਜਦੋਂ ਨਿੱਕੇ ਹੁੰਦੇ ਸੀ ਨਾ, ਮੇਰੀ ਮੰਮੀ ਹੋਰੀਆਂ ਵਰਤ ਰੱਖਦੇ ਹੁੰਦੀਆਂ ਸੀ। ਤੇ ਵੈਸੇ ਉਹ ਤਾਂ ਖੇਤਾਂ ਚੋਂ ਆ ਜਾਂਦੇ ਹੁੰਦੇ ਸੀਗੇ, ਤੇ ਕਈ ਵਾਰੀ ਹਨਾ ਨਾ ਮਿਲਨੇ ਤੇ ਆਪਾਂ ਲੱਭ ਕੇ ਲਿਆਉਣੇ ਚਿੱਬੜ ਹਨਾ ਵੱਲਾਂ ਤੋਂ। ਸਾਡੇ ਬਾਹਰਲਾ ਘਰ ਬਣਿਆ ਹੋਇਆ ਜਿਵੇਂ, ਉੱਥੋਂ ਲਿਆਉਂਦੇ ਹੁੰਦੇ ਸੀ। ਤੇ ਇੱਕ ਮੈਂ ਫੁਲਕਾਰੀ ਲੱਭਣੀ ਸੀ, ਮੈਂ ਕਹਿਣਾ ਅਲਮਾਰੀ ਦੇ ਵਿੱਚ ਨਾ ਸਾਰੇ ਮਹਿੰਦੀ ਖਿਲਰ ਜਾਣੀ ਆ ਹਨਾ। ਹੁਣ ਕੱਲ ਨੂੰ ਸੁਬਾਹ ਹੀ ਲੱਭੂਗੀ ਉਹ ਫੁਲਕਾਰੀ ਦਾ। ਮੇਰੇ ਕੋਲ ਦੁਪੱਟਾ ਪਿਓਰ ਵਾਲਾ, ਤੇ ਇੱਕ ਅਸੀਂ ਅੰਗੇਜਮੈਂਟ ਵਾਲਾ ਦੁਪੱਟਾ ਵੀ ਯੂਜ਼ ਕਰ ਲੈਂਦੇ ਹਾਂ, ਜਿਹੜਾ ਆਪਾਂ ਨੂੰ ਅੰਗੇਜਮੈਂਟ ਤੇ ਮਿਲਦਾ ਹਨਾ ਚੁੰਨੀ ਚੜਾਉਣ ਵੇਲੇ, ਤੇ ਉਹ ਵੀ ਕਹਾਣੀ ਸੁਣਨ ਵੇਲੇ, ਅਰਘ ਦੇਣ ਵੇਲੇ ਯੂਜ਼ ਕਰ ਲੈਣੀ ਹੈਗੀ ਆ ਹਨਾ। ਉਹ ਹੁਣ ਸੁਬਾਹ ਹੀ ਕਰੂੰਗੀ। ਸੁਬਾਹ ਮੈਨੂੰ ਦੋ ਸੂਟ ਰੈਡੀ ਕਰਨੇ ਪੈਣੇ, ਕਿਉਂਕਿ ਪਹਿਲਾਂ ਪੀਟੀਐਮ ਤੇ ਜਾਣਾ ਹਲਕਾ ਸੂਟ ਪਾ ਕੇ ਹਨਾ, ਸਕੂਲ 'ਚ ਫਿਰ ਹੈਵੀ ਜਿਹੇ ਚੰਗੇ ਨਹੀਂ ਲੱਗਦੇ। ਬਾਕੀ ਆਪਾਂ ਤਿਆਰ ਤੁਰ ਹਨਾ ਆ ਕੇ ਹੋਵਾਂਗੇ। ਫੇਸ਼ੀਅਲ ਮੈਂ ਕਰਾਉਂਦੀ ਨਹੀਂ, ਮੈਂ ਹੋਮ ਰੈਮੇਡੀ ਯੂਜ਼ ਕਰਦੀ ਹਾਂ, ਕਿਉਂਕਿ ਮੇਰੇ ਪਿਗਮੈਂਟੇਸ਼ਨ ਬਹੁਤ ਹੈ, ਮੇਰੀ ਸੈਂਸਿਟਿਵ ਸਕਿਨ ਹੈ ਤੇ ਰੈਸ਼ਸ ਵਗੈਰਾ ਹੋ ਜਾਂਦੀ ਹੈਗੀ ਆ ਮੇਰੇ ਹਨਾ। ਇਸ ਕਰਕੇ ਮੈਂ ਹਲਕੇ ਫੁਲਕੇ ਪੈਕ ਵਗੈਰਾ ਯੂਜ਼ ਕਰਦੀ ਹੈਗੀ ਆ ਹਨਾ। ਤੇ ਰਹਿੰਦੀ ਗੱਲ ਕਰੂਆਂ ਦੀ, ਕਰੂਏ ਬਹੁਤ ਸੋਹਣੇ ਦੇ ਕੇ ਗਈ ਹੈਗੀ ਆਂਟੀ ਹਨਾ, ਜੋ ਵੀ ਆਪਣੇ ਇੱਥੇ ਬਣਾਉਂਦੇ ਹੈਗੇ, ਵੇਚਦੇ ਆ। ਗੋਟਾ ਵਗੈਰਾ ਲੱਗਾ, ਟਿਸ਼ੂ ਵਗੈਰਾ ਬਹੁਤ ਸੋਹਣੇ ਸੋਹਣੇ ਹੈਗੇ ਆ ਉਹ, ਤੇ ਉਹ ਹੋ ਜਾਣਗੇ। ਉਹ ਮੇਰੇ ਲਏ ਪਏ ਹੈਗੇ, ਮੈਂ ਕੱਲ ਨੂੰ ਦਿਖਾਉਂਗੀ ਤੁਹਾਨੂੰ ਹਨਾ। ਹੁਣ ਮੈਨੂੰ ਇਹ ਹੈ ਮਹਿੰਦੀ ਦੀ ਪ੍ਰੋਬਲਮ ਨਹੀਂ, ਮੈਂ ਸਾਰੀਆਂ ਚੀਜ਼ਾਂ ਸ਼ੇਅਰ ਕਰਨੀਆਂ ਸੀਗੀਆਂ ਹਨਾ। ਤੇ ਫਰੂਟ ਵਗੈਰਾ, ਮੱਠੇ ਵਗੈਰਾ ਆਪਣੇ ਰੈਡੀ ਆ, ਤੇ ਇੱਕ ਦੋ ਸਮਾਨ ਰਹਿ ਗਿਆ, ਫੀਨੀਆਂ ਵਗੈਰਾ, ਉਹ ਮੰਮੀ ਜਾ ਕੇ ਹੁਣ ਲੈ ਕੇ ਆਉਣਗੇ ਹਨਾ। ਤੇ ਬਸ ਸਰਗੀ 'ਚ ਆਪਣਾ ਸਿੰਪਲ ਹੁੰਦਾ ਹੈਗਾ, ਮੈਂ ਚੂਰੀ ਖਾਣੀ ਹੈਗੀ ਆ ਦੇਸੀ ਖੰਡ ਦੀ ਤੇ ਦੇਸੀ ਘਿਓ ਦੀ ਹਨਾ ਸਵੇਰੇ, ਤੇ ਮਾੜਾ ਮੋਟਾ ਹੋਰ ਕੁਝ ਸਵੀਟਸ ਵਗੈਰਾ ਹੁੰਦੀ ਹੈਗੀ, ਚਾਹ ਲੈ ਲੈਣੀ ਹੈਗੀ ਆ ਹਨਾ। ਤੇ ਮੰਮੀ ਨੇ ਸ਼ੁਰੂ ਤੋਂ ਸਾਨੂੰ ਇਹ ਕੁਛ ਦਿੱਤਾ ਸੀ, ਜੋ ਆਪਾਂ ਸ਼ੁਰੂ ਤੋਂ ਲੈਣ ਲੱਗ ਜਾਈਏ ਆਪਾਂ ਉਹੀ ਲੈਣੇ ਹੈਗੇ ਆ ਹਨਾ। ਦੁਪਹਿਰ ਵੇਲੇ ਮੰਮੀ ਨੇ ਸਾਨੂੰ ਫਰੂਟ ਐਡ ਕੀਤੇ ਸੀ, ਪਰ ਮੇਰੇ ਮੰਮੀ ਵਰਗਾ ਫਰੂਟ ਨਹੀਂ ਲੈਂਦੀਆਂ ਸੀ, ਉਹ ਬਸ ਸਿੰਪਲ ਪਾਣੀ ਪੀ ਲਿਆ ਹਨਾ ਗੁੜ ਦੇ ਨਾਲ ਤੇ ਚਾਹ ਲੈਂਦੀਆਂ ਸੀਗੀਆਂ। ਤੇ ਸਾਨੂੰ ਦੁਪਹਿਰ ਵੇਲੇ ਉਹਨਾਂ ਨੇ ਫਰੂਟ ਵੀ ਨਾਲ ਦਿੱਤੇ ਸੀਗੇ, ਵੀ ਹੁਣ ਕਹਿ ਲਓ ਵੀ ਆਪਣੇ ਤੋਂ ਨਹੀਂ ਝੱਲੇ ਜਾਂਦੇ ਜਾਂ ਕੁਛ ਵੀ ਹਨਾ, ਭੁੱਖੇ ਨਹੀਂ ਰਹਿ ਸਕਦੇ, ਉਸ ਹਿਸਾਬ ਨਾਲ ਉਹਨਾਂ ਨੇ ਦਿੱਤੇ ਸੀਗੇ ਸਾਨੂੰ, ਵੀ ਜੋ ਅਸੀਂ ਪਹਿਲੀ ਵਾਰ ਸ਼ੁਰੂ ਕਰ ਲੈਣੇ ਹੈਗੇ ਹਨਾ। ਇਹੀ ਆਪਣੀ ਹਲਕੀ ਫੁਲਕੀ ਤਿਆਰੀ ਹੁੰਦੀ ਆ, ਆਪਾਂ ਬਜਟ ਤੋਂ ਬਾਹਰ ਕੰਮ ਨਹੀਂ ਕਰਦੇ ਹਨਾ। ਸੂਟ ਅਸੀਂ ਬਿਲਕੁਲ ਨਵਾਂ ਪਾਉਣੇ ਹੈਗੇ ਆ, ਫਰੈਸ਼ ਜਿਵੇਂ ਹੁੰਦਾ ਆਪਣਾ ਸਿਲਕ ਦਾ ਹੀ ਹੁੰਦਾ ਹੈਗਾ ਮੋਸਟਲੀ, ਪਾਰਟੀ ਵੀਅਰ ਲੈ ਲਈਦਾ ਹਨਾ, ਨਾਲੇ ਬਾਅਦ ਚੋਂ ਕੰਮ ਆ ਜਾਂਦਾ ਹਨਾ।
ਤੇ ਉਹ ਮੇਰਾ ਹੈਗਾ ਮੋਰ ਪੰਖੀਆ ਬਲੂ ਸ਼ੇਡ ਦੇ ਵਿੱਚ ਔਰਗੈਂਜ਼ਾ ਦਾ ਸੂਟ ਹੈਗਾ। ਸ਼ਾਇਦ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਹੋਗਾ ਪਹਿਲਾਂ, ਤੇ ਨਹੀਂ ਕੱਲ ਨੂੰ ਮੈਂ ਤੁਹਾਨੂੰ ਪ੍ਰੈਸ ਕਰਨ ਵੇਲੇ ਦਿਖਾਉਂਗੀ ਉਹ। ਕੱਲ ਨੂੰ ਮੈਂ ਪ੍ਰੈਸ ਕਰੂੰਗੀ ਤੇ ਅੱਜ ਮੈਂ ਕੁਛ ਨਹੀਂ ਕਰਦੀ ਕਿਉਂਕਿ ਮੇਰਾ ਸਾਰਾ ਕੰਮ ਖਰਾਬ ਹੋ ਜਾਣਾ ਮਹਿੰਦੀ ਵਾਲਾ, ਹਨਾ। ਇਹਦੇ ਪੰਜ ਸੌ ਰੁਪਇਆ ਮੰਗ ਰਹੀ ਸੀ ਮਹਿੰਦੀ ਵਾਲੀ, ਤੇ ਉਹ ਤਾਂ ਮੈਂ ਡਿਸਕਾਊਂਟ ਜਿਹਾ ਥੋੜਾ ਜਿਹਾ ਕਰ ਲਿਆ ਉਹਦੇ ਨਾਲ, ਹਨਾ, ਗੱਲਾਂ ਬਾਤਾਂ ਜਿਹੀਆਂ ਕਰਕੇ ਵੀ ਭਾਈ ਪੰਜ ਸੌ ਦਾ ਬਹੁਤ ਜ਼ਿਆਦਾ। ਦੇਖੋ ਵੈਸੇ ਲਗਾਈ ਤਾਂ ਚਲੋ ਹੈਵੀ ਆ ਉਹਨੇ, ਹਨਾ, ਕਾਫੀ ਦੋਨਾਂ ਹੱਥਾਂ ਤੇ। ਚਲੋ ਹੁਣ ਤਾਂ ਇਹ ਵੀ ਲਾ ਹੀ ਦੇਵਾਂ, ਹਨਾ, ਜਿਹੜਾ ਹੁਣ ਖਿੱਲਰਨਾ ਸੀ ਤਾਂ ਖਿੱਲਰ ਹੀ ਗਿਆ। ਭਾਈ ਮੰਮੀ ਨੇ ਕਹਿਣਾ ਮੈਂ ਪੋਚਾ ਲਾਇਆ ਸੀ ਕਿਚਨ 'ਚ ਅੱਜ, ਸਾਰੇ ਕੰਮ ਪਿੱਛੋਂ ਮੰਮੀ ਨੇ ਕੀਤੇ ਹੈਗੇ ਤੇ ਖਿੱਲਰ ਗਏ ਇੱਥੇ। ਚਲੋ ਹੁਣ ਤਾਂ ਸਾਰੇ ਘਰ 'ਚ ਖਿੱਲਰੂਗੀ ਹਨਾ, ਦੀਦੀ ਦੀ ਵੀ ਤੇ ਮੇਰੀ ਵੀ, ਦੋਨਾਂ ਦੀ, ਹਨਾ। ਤੇ ਇਹੀ ਆਪਣੀ ਤਿਆਰੀ ਹੁੰਦੀ ਹੈ ਇੱਕ ਦਿਨ ਪਹਿਲਾਂ ਦੀ ਕਰਵਾ ਚੌਥ ਤੋਂ। ਤੇ ਬਾਕੀ ਤੁਸੀਂ ਦੱਸਿਓ ਤੁਸੀਂ ਕਿੰਨੀ ਕੁ ਤਿਆਰੀ ਕਰਦੇ ਹੈਗੇ ਆ, ਹਨਾ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮਿਲਦੇ ਆ ਕੱਲ ਨੂੰ, ਵੀ ਕੱਲ ਕੀ ਕੀ ਕਰਦੇ ਆ ਉਹਦੇ ਬਾਰੇ ਦੱਸਦੇ ਆ, ਸ਼ੇਅਰ ਕਰਦੇ ਹੈਗੇ ਆ। Bye bye, take care.